ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਸਰਦਾਰ ਇੰਦਰਬੀਰ ਜੀ ਨਿੱਜਰ, ਡਾਕਟਰ ਇੰਦਰਬੀਰ, ਭਾਟ ਸਿੱਖ ਬਰਾਦਰੀ ਭਾਟੇ ਦਾ ਘਰੋਟੀਆਂ, ਸ਼੍ਰੀ ਅੰਮ੍ਰਿਤਸਰ। ਡਾਕਟਰ ਸਾਹਿਬ ਜੀ ਨੂੰ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਪ੍ਰਣ ਕਰਦੇ ਆ ਵੀ ਤੁਸੀਂ ਇੱਕ ਦਰਵੇਸ਼ ਇਨਸਾਨ ਹੋ, ਤੁਸੀਂ ਐਮਐਲਏ ਨਹੀਂ, ਤੁਸੀਂ ਸਾਡੇ ਆਪਣੇ ਜੋ। ਤੁਸੀਂ ਹਰ ਕਦੇ ਦੁੱਖੇ ਸੁੱਖੇ ਜਾਂਦੇ ਜੋ ਤੇ ਹਰ ਕਦੇ ਦੁੱਖੇ ਸੁੱਖੇ ਸੁਣ ਕੇ ਜਿਹੜਾ ਸਹੀ ਹੁੰਦਾ ਉਹਦੀ ਗੱਲ ਸੁਣਦੇ, ਜਿਹੜਾ ਗਲਤ ਹੁੰਦਾ ਉਹਦੀ ਗੱਲ ਅਣਗੌਲ ਕਰ ਦਿੰਦੇ ਜੋ। ਇਸ ਗੱਲ ਕਰਕੇ ਨਾ ਅਸੀਂ ਸਾਰੀ ਸੰਗਤ ਤੁਹਾਡੇ ਬਹੁਤ ਕਾਇਲ ਆ। ਅਸੀਂ ਪ੍ਰਣ ਕਰਦੇ ਹਾਂ ਗੁਰੂ ਘਰ ਦੇ ਵਿੱਚ ਵੀ ਅਸੀਂ ਡਾਕਟਰ ਇੰਦਰਬੀਰ ਨਿੱਜਰ ਦੇ ਨਾਲ ਤਨੋਂ ਮਨੋਂ ਧਨੋਂ ਤੁਰਾਂਗੇ। ਗੁਰੂ ਘਰ ਦੇ ਵਿੱਚ ਪ੍ਰਣ ਕਰਦੇ, ਭਾਟ ਸਿੱਖ ਬਰਾਦਰੀ ਸਾਰੀ ਡਾਕਟਰ ਇੰਦਰਬੀਰ ਜੀ ਨਿੱਜਰ ਦੇ ਨਾਲ ਤੁਰੇਗੀ। ਅਸੀਂ ਡਾਕਟਰ ਸਾਹਿਬ ਨੂੰ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਵੀ ਤੁਸੀਂ ਅੱਗੇ ਤੋਂ ਜ਼ਿਆਦੀਆਂ ਵੋਟਾਂ ਨਾਲ ਵੀ ਜਿੱਤੋਗੇ, ਕਿਉਂਕਿ ਜੋ ਤੁਹਾਡੀ ਕਾਰਜਕਾਰੀ ਹੈ ਨਾ, ਉਹ ਸੱਤਰ ਸਾਲ ਤੱਕ ਕਿਸੇ ਨੇ ਕੀਤੀ ਨਹੀਂ। ਜੇ ਕਾਂਗਰਸ ਆਈ, ਉਹਨਾਂ ਨੇ ਆਪਣੀਆਂ ਫਰਮਾਂ ਬਣਾ ਕੇ ਤੇ ਵਿਦੇਸ਼ ਪੈਸਾ ਭੇਜਤਾ। ਜੇ ਇਹ ਜੇ ਅਕਾਲੀ ਆਏ ਤੇ ਤੁਸੀਂ ਵੇਖ ਹੀ ਲਓ ਕਿੰਨੇ ਇਹਨਾਂ ਨੇ ਕਾਂਡ ਕੀਤੇ ਨੇ, ਕਿੰਨੇ ਇਹਨਾਂ ਸਿੱਖ ਹੀ ਮਰਵਾਤੇ ਨੇ। ਇਹਨਾਂ ਕਿਸੇ ਨੂੰ ਕੀ ਮਰਾਉਣੇ, ਸਿੱਖ ਹੀ ਮਰਵਾ ਕੇ ਸਾਰਾ ਕੁਝ ਖਾ ਕੇ ਤੇ ਅਜੇ ਵੀ ਕਹਿੰਦੇ ਨੇ ਸਾਨੂੰ ਵੋਟ ਪਾ ਦਿਓ। ਇਹ ਸ਼ਰਮ ਨਾਲ ਮਰਦੇ ਨਹੀਂ, ਕਿਉਂਕਿ ਇਹਨਾਂ ਸ਼ਰਮ ਆਉਂਦੀ ਨਹੀਂ, ਇਹਨਾਂ ਨੇ ਸ਼ਰਮ ਲਾਹ ਚੁੱਕੀ ਆ। ਸਿਰਫ ਇੱਕੋ ਹੀ ਇੱਕ ਆਪ ਹੈਗੀ ਆ, ਆਪ ਵਿੱਚ ਦਰਵੇਸ਼ ਬੰਦੇ ਉਹ ਆਏ ਆ ਜਿਹੜੇ ਆਪਣੇ ਕੋਲੋਂ ਵਿਗਾੜ ਕੇ ਤੇ ਕਿਸੇ ਦਾ ਸਵਾਰ ਨਾ ਲਿਆ। ਡਾਕਟਰ ਸਾਹਿਬ ਦਾ ਕੋਈ ਵੀ ਕੋਈ ਵੀ ਕੰਮ ਜਿਹੜਾ ਨਾ ਨਿੰਦਣਯੋਗ ਨਹੀਂ ਕੀਤਾ। ਡਾਕਟਰ ਸਾਹਿਬ ਨੇ ਸਾਰੇ ਹੀ ਕੰਮ ਵਧੀਆ ਕੀਤੇ, ਸਾਰੇ ਕੰਮ ਲੋਕੀ ਆਪ ਮੁਹਾਰੇ, ਜਿਸ ਤਰ੍ਹਾਂ ਇੱਕ ਚੁੰਬਕ ਨਾਲ ਲੋਹਾ ਨਹੀਂ ਚੰਬੜਦਾ, ਇਹ ਉਹ ਪਾਰਸ ਨੇ, ਇਹਨਾਂ ਨਾਲ ਲੋਕੀ ਆਪ ਮੁਹਾਰੇ। ਅਸੀਂ ਵੀ ਆਪ ਅਸੀਂ ਇਹਨਾਂ ਨੇ ਸਾਨੂੰ ਕੋਈ ਸੱਦਾ ਨਹੀਂ ਦਿੱਤਾ ਵੀ ਸਾਡੇ ਤੇ ਰਲੋ। ਸਾਡਾ ਮਨ ਕੀਤਾ ਵੀ ਡਾਕਟਰ ਸਾਹਿਬ ਨਾਲ ਤੁਰਨਾ ਆ, ਕਿਉਂਕਿ ਇਹ ਸੱਚਾਈ ਨਾਲ ਤੁਰੇ ਆ। ਜੋ ਸੱਚਾਈ ਨਾਲ ਤੁਰੇਗਾ, ਸਾਰੀ ਕੌਮ, ਸਾਰੀ ਸੰਗਤ, ਸਾਰੇ ਲੋਕ ਜਿਹੜੇ ਨਾ ਉਹਨਾਂ ਦੇ ਨਾਲ ਤੁਰਨਗੇ। ਸਭ ਕੁਝ ਇਹਨਾਂ ਕਰਦੇ ਪਏ ਨੇ, ਹੋਰ ਵੀ ਕਰਨਗੇ। ਵਰਪਾਲ ਸਿੰਘ ਜੀ ਬੱਬਰ, ਜਿਹੜੇ ਸਾਡੇ ਕੌਂਸਲਰ ਸਾਹਿਬ ਨੇ, ਉਹ ਆਣਗੇ। ਵਰਪਾਲ ਸਿੰਘ ਜੀ ਬੱਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਵੀਰਾਂ ਨੂੰ ਪਤਾ ਵਾ ਆਪਾਂ ਅੱਜ ਕਿਉਂ ਇਕੱਠੇ ਹੋਏ ਆ। ਇਸ ਕਰਕੇ ਇਕੱਠੇ ਹੋਏ ਆ, ਸਾਡੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਇੰਦਰਜੀਤ ਸਿੰਘ ਨਿੱਜਰ ਸਾਹਿਬ ਸਾਹਮਣੇ ਬੈਠੇ ਨੇ। ਇਹ ਬਹੁਤ ਵਧੀਆ ਇਨਸਾਨ ਆ, ਹਰ ਇੱਕ ਬੰਦਾ ਇਹਨਾਂ ਨੂੰ ਦਿਲੋਂ ਪਿਆਰ ਕਰਦਾ ਹੈ। ਕਿਉਂ ਕਰਦਾ ਹੈ? ਕਿ ਇਹ ਸੱਚਾਈ ਨਾਲ ਹੀ ਤੁਰਦੇ ਨੇ। ਜਿਹੜੀ ਸੱਚਾਈ ਹੁੰਦੀ ਨਾ, ਉਹ ਕੁਦਰਤ ਜਿਹੜੀ ਉਹਦਾ ਸਾਥ ਦਿੰਦੀ ਹੈ। ਜਦੋਂ ਕੁਦਰਤ ਸਾਥ ਦਿੰਦੀ ਹੈ, ਫਿਰ ਉਹਦੇ ਲਾਗੇ ਕੋਈ ਵੀ ਚੀਜ਼ ਨਹੀਂ ਖਲੋਂਦੀ। ਇਹ ਤੇ ਹਰ ਇੱਕ ਬੰਦੇ ਨੂੰ ਪਤਾ ਹੈ, ਕੁਦਰਤ ਜਿਹੜੀ ਹੈ ਨਾ, ਸੱਚਾਈ ਦੇ ਨਾਲ ਹੀ ਚੱਲਦੀ ਹੈ। ਕਿਉਂ ਕਰਕੇ ਸੱਚਾਈ ਜਿਹੜੀ ਹੁੰਦੀ ਹੈ ਨਾ, ਇਹ ਸੱਚਾਈ ਬਹੁਤ ਵਧੀਆ ਚੀਜ਼ ਹੈ। ਇਸ ਕਰਕੇ ਗਾਂਹ ਦੋ ਹਜ਼ਾਰ ਜਿਹੜੀ ਸਤਾਈ ਦੀ ਇਲੈਕਸ਼ਨ ਆ, ਸਾਰਿਆਂ ਨੇ ਮੇਰੇ ਵੀਰਾਂ ਨੇ ਕਿਹਾ ਡਾਕਟਰ ਸਾਹਿਬ ਨੂੰ ਲਿਆਓ ਕਿ ਆਪਾਂ ਡਾਕਟਰ ਸਾਹਿਬ ਦਾ ਸਾਥ ਦੇਣਾ, ਇਹ ਬਹੁਤ ਵਧੀਆ ਇਨਸਾਨ ਆ। ਤੁਹਾਨੂੰ ਪਤਾ ਹੈ ਕਿ ਜਿਹੜਾ ਸਾਡਾ ਚੋਣ ਨਿਸ਼ਾਨ ਜਿਹੜਾ ਝਾੜੂ ਹੈ, ਤੇ ਸਾਰੇ ਭੈਣ ਭਰਾ, ਮੇਰੀਆਂ ਭੈਣਾਂ ਵੀ ਸਵੇਰੇ ਝਾੜੂ ਕੌਣ ਕਿਉਂ ਮਾਰਦੀਆਂ ਏ? ਇਸ ਕਰਕੇ ਝਾੜੂ ਮਾਰਦੀਆਂ ਏ, ਆਪਣੇ ਘਰ ਚੋਂ ਹੀ ਗੰਦਗੀ ਕੱਢਣੀ ਹੈ। ਤੇ ਇਸ ਕਰਕੇ ਆਪਾਂ ਜਿਹੜੀ ਇਹ ਗੰਦਗੀ ਕੱਢਣੀ ਹੈ, ਇਹ ਗੰਦਗੀ ਇਦਾਂ ਹੀ ਨਿਕਲਣੀ ਹੈ। ਜਿਹੜੀ ਥੋੜੀ ਬਹੁਤੀ ਰਹਿ ਗਈ ਹੈ ਨਾ, ਉਹ ਦੋ ਹਜ਼ਾਰ ਸਤਾਈ 'ਚ ਆਪਾਂ ਪੂਰੀ ਗੰਦਗੀ ਸਾਫ਼ ਕਰ ਦੇਣੀ ਹੈ ਕਿ ਅੱਛੇ ਇਨਸਾਨ ਹੋਣਗੇ, ਅੱਛੇ ਵਧੀਆ ਬੰਦੇ ਹੋਣਗੇ ਕਿ ਆਪਣੀ ਸਰਕਾਰ, ਤੁਹਾਨੂੰ ਪਤਾ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ, ਸਕੂਲ ਵਧੀਆ ਬਣਾ ਰਹੀ ਹੈ ਤੇ ਬਿਜਲੀ ਵੀ ਤੁਹਾਨੂੰ ਫ੍ਰੀ ਹੈ, ਹਰ ਇੱਕ ਚੀਜ਼ ਦੀ ਸਹੂਲਤ ਦਿੱਤੀ ਹੈ। ਤੇ ਠੀਕ ਹੈ, ਇੱਕ ਵਾਅਦਾ ਕੀਤਾ ਮਾਨ ਸਾਹਿਬ ਨੇ, ਉਹ ਵੀ ਆਪਣਾ ਵਾਅਦਾ ਪੂਰਾ ਹੋ ਜਾਣਾ ਹੈ, ਕੋਈ ਗੱਲ ਨਹੀਂ। ਦੇਖੋ, ਆਪਾਂ ਸਰਕਾਰ ਵੀ ਚਲਾਉਣੀ ਹੈ, ਸਾਰੇ ਕੰਮ ਕਰਨੇ ਆ ਨਾ, ਤੇ ਇਸ ਕਰਕੇ ਸਾਡੀ ਜਿਹੜੀ ਸਰਕਾਰ ਹੈ ਬਹੁਤ ਵਧੀਆ ਸਰਕਾਰ ਹੈ, ਮਾਨ ਸਰਕਾਰ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਮਾਨ ਸਰਕਾਰ ਦਾ ਸਾਥ ਦਿਓ। ਸੱਤਰ ਸਾਲ ਸਾਨੂੰ ਲੁੱਟ ਲੁੱਟ ਪਹਿਲੀਆਂ ਸਰਕਾਰਾਂ ਨੇ ਖਾ ਲਿਆ, ਉਹਨਾਂ ਨੇ ਸਾਨੂੰ ਕੀ ਦਿੱਤਾ? ਕੁਝ ਦਿੱਤਾ? ਦੱਸੋ, ਬਿਜਲੀ ਵੀ ਕਿਸੇ ਨੇ ਫ੍ਰੀ ਦਿੱਤੀ? ਅੱਜ ਤੱਕ ਕਿਸੇ ਨੇ ਕੁਝ ਨਹੀਂ ਸਾਨੂੰ ਦਿੱਤਾ। ਤੇ ਇਹ ਸਰਕਾਰ ਸਾਢੇ ਤਿੰਨ ਸਾਲ 'ਚ ਸਾਨੂੰ ਬਿਜਲੀ ਫ੍ਰੀ ਦਿੱਤੀ ਆ। ਸਾਢੇ ਤਿੰਨ ਸਾਲਾਂ 'ਚ ਸਾਨੂੰ ਬਿਜਲੀ ਫ੍ਰੀ ਦੇ ਸਕਦੀ ਆ, ਤੇ ਪਹਿਲੇ ਉਹਨਾਂ ਨੇ ਕਿੰਨਾ ਮਾਲ ਖਾ ਲਿਆ ਸਾਡਾ, ਸਾਰਾ ਖਾ ਖਾ ਕੇ ਤੇ ਆਪਣੇ ਅੰਦਰ ਕਰ ਗਏ। ਇਸ ਕਰਕੇ ਤੁਸੀਂ ਸਾਥ ਦਿਓ ਸਾਰਿਆਂ ਦਾ, ਇਹ ਸਾਥ ਦੋਗੇ, ਅੱਗੇ ਜਾ ਕੇ ਸਾਰਾ ਕੁਝ ਵਧੀਆ ਕੰਮ ਹੋਏਗਾ, ਬਹੁਤ ਵਧੀਆ ਕੰਮ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਬੇਨਤੀ ਕਰਦਾ ਡਾਕਟਰ ਸਾਹਿਬ ਹੋਰਾਂ ਨੂੰ ਵੀ ਸਟੇਜ ਤੇ ਆਉਣ ਤੇ ਸੰਗਤਾਂ ਨੂੰ ਸੰਬੋਧਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਮਹਾਰਾਜ ਦੇ ਜ਼ਰੂਰ ਜੁੜ ਬੈਠੇ ਮੇਰੇ ਬਹੁਤ ਹੀ ਪਿਆਰੇ ਵੀਰੋ, ਅਹ ਜਿੰਨੀਆਂ ਭਾਜੀ ਨੇ ਜਜ਼ਬਾਤੀ ਗੱਲਾਂ ਕੀਤੀਆਂ, ਮੇਰਾ ਦਿਲ ਸੱਚੀ ਮੁੱਚੀ ਭਰ ਗਿਆ। ਮੈਂ ਕੋਈ ਪਖੰਡ ਨਹੀਂ ਕਰਨ ਡਿਆ, ਮੈਂ ਸੱਚੀ ਮੁੱਚੀ ਬੜਾ ਮਤਲਬ ਮੇਰਾ ਮਨ ਭਾਰਾ ਹੋ ਗਿਆ ਵੀ ਇੰਨਾ ਵੀ ਕੋਈ ਪਿਆਰ ਕਿਸੇ ਨੂੰ ਕੋਈ ਦੇ ਸਕਦਾ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਕਿ ਪਿੰਡ ਮੇਰਾ ਅਜਨਾਲਾ ਹੋਵੇ ਤੇ ਰਹਿੰਦਾ ਮੈਂ ਉੱਤਰੀ ਚੋਂ ਹਾਂ ਤੇ ਇਲੈਕਸ਼ਨ ਦੱਖਣ ਚੋਂ ਆ ਕੇ ਲੜਾਂ, ਤੇ ਤੁਸੀਂ ਮੈਨੂੰ ਜਾਣੋ ਨਾ ਪਛਾਣੋ, ਨਾ ਮੈਨੂੰ ਕਦੇ ਮਿਲੇ ਹੋ, ਨਾ ਕਦੇ ਵੇਖਿਆ ਹੋਵੇ, ਤੇ ਫਿਰ ਤੁਸੀਂ ਮੈਨੂੰ ਵੋਟ ਪਾ ਦਿਓ। ਇਹ ਬੜੀ ਵੱਡੀ ਗੱਲ ਸੀਗੀ। ਤੁਸੀਂ ਮਤਲਬ ਪਾਰਟੀ ਤੇ ਵਿਸ਼ਵਾਸ ਕੀਤਾ, ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ, ਇਸ ਤੋਂ ਵੱਡੀ ਮਾਣ ਦੀ ਕੋਈ ਗੱਲ ਨਹੀਂ ਹੋ ਸਕਦੀ। ਔਰ ਜੋ ਵੀ ਕੰਮ ਹੋ ਰਹੇ ਨੇ, ਇਹ ਹਾਲੇ ਤੁਹਾਡੀ ਵੋਟਾਂ ਦਾ ਕਰਜ਼ਾ ਲਾਹੁਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਕੋਈ ਗਾਂਹ ਦੀ ਗੱਲ ਨਹੀਂ ਕਰਨ ਦੇ ਆਪਾਂ ਕਿ ਗਾਂਹ ਵੋਟ ਲੈਣੀ ਜਾਂ ਨਹੀਂ ਲੈਣੀ। ਇਹ ਤੇ ਜੋ ਸਾਡੇ ਤੇ ਤੁਸੀਂ ਕਰਜ਼ਾ ਚਾੜ੍ਹਿਆ ਵੋਟਾਂ ਪਾ ਕੇ, ਅਸੀਂ ਉਹ ਕਰਜ਼ਾ ਪੂਰਾ ਲਾਹੁਣ ਦੀ ਤੇ ਪੂਰਾ ਤਾਂ ਕਦੇ ਲੱਥਣਾ ਨਹੀਂਗਾ, ਪਰ ਜਿੰਨਾ ਵੱਧ ਤੋਂ ਵੱਧ ਸਾਡੇ ਕੋਲ ਹੋਊਗਾ, ਜੋ ਅਸੀਂ ਪਾਣੀ ਵੱਲੋਂ, ਸੀਵਰਾਂ ਵੱਲੋਂ, ਸਟਰੀਟ ਲਾਈਟਾਂ ਵੱਲੋਂ, ਸੜਕਾਂ ਵੱਲੋਂ, ਲਾਅ ਐਂਡ ਆਰਡਰ ਵੱਲੋਂ, ਨਸ਼ਿਆਂ ਵੱਲੋਂ, ਹੁਣ ਨਸ਼ਿਆਂ ਦੀ ਵੀ ਮੁਹਿੰਮ ਚਲਾਉਣ ਲੱਗੇ ਹਾਂ, ਤੁਹਾਨੂੰ ਸਭ ਤੁਹਾਡਾ ਸਭ ਦਾ ਸਹਿਯੋਗ ਚਾਹੀਦਾ ਹੋਏਗਾ। ਸੋ ਜਿੰਨਾ ਵੱਧ ਤੋਂ ਵੱਧ ਅਸੀਂ ਕਰ ਸਕਾਂਗੇ, ਪਾਰਕਾਂ ਵਧੀਆ ਬਣਾਵਾਂਗੇ ਤੁਹਾਡੀਆਂ, ਨਹਿਰ ਦੇ ਨਾਲ ਸਾਰਾ ਸਾਫ਼ ਹੋ ਜਾਣਾ। ਅਸੀਂ ਹੁਣ ਨਹਿਰ ਸਾਫ਼ ਕਰਨ ਲੱਗੇ ਹਾਂ ਅਗਲੇ ਹਫ਼ਤੇ, ਬਾਬਾ ਜੀ ਭੂਰੇ ਨੂੰ ਮੈਂ ਬੇਨਤੀ ਕੀਤੀ ਹੈ, ਥੋੜ੍ਹਾ ਪਾਣੀ ਸੁੱਕਦਾ ਤੇ ਅਸੀਂ ਉਹ ਨਹਿਰ ਸਾਫ਼ ਕਰਦੇ ਹਾਂ, ਨਾਲ ਨਾਲ ਪੂਰੀ ਪਟੜੀ ਵਧੀਆ ਗ੍ਰੀਨ ਕਰ ਦੇਣੀ ਤੁਹਾਨੂੰ। ਤੁਹਾਡਾ ਇਹ ਇਲਾਕਾ ਜਿਹੜਾ ਨਾ ਅੰਮ੍ਰਿਤਸਰ ਦਾ ਸਭ ਤੋਂ ਚੰਗਾ ਬਣ ਜਾਏਗਾ, ਮੇਰੀ ਗਰੰਟੀ ਤੁਹਾਨੂੰ ਇਸ ਗੱਲ ਦੀ।
ਮੈਂ ਫਿਰ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਹਨਾਂ ਮੈਨੂੰ ਪਿਆਰ ਦਿੱਤਾ ਤੇ ਮੈਂ ਇਹ ਕੋਸ਼ਿਸ਼ ਕਰਦਾ ਕਿ ਮੇਰੇ ਕੋਲ ਇਹੋ ਜਿਹਾ ਕੋਈ ਕੰਮ ਨਾ ਹੋ ਜਾਏ ਕਿ ਮੈਂ ਤੁਹਾਡੀ ਨਜ਼ਰਾਂ ਥੱਲੇ ਡਿੱਗ ਪਵਾਂ। ਸੋ ਪਰਮਾਤਮਾ ਭਲੀ ਪਰਮਾਤਮਾ ਭਲੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਤੇ ਉਹਨਾਂ ਵੱਲੋਂ ਤੁਹਾਡੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਆ ਤੇ ਸਮੂਹ ਤੁਹਾਡੇ ਸਹਿਯੋਗੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੁੰਦੇ?
ਅੱਜ ਡਾਕਟਰ ਇੰਦਰਜੀਤ ਸਿੰਘ ਜੀ ਨਿੱਝਰ ਗੁਰਦੁਆਰਾ ਸ਼ਹੀਦ ਅਜੀਤ ਜੱਥਾ ਜੰਝ ਘਰ ਬਹਾਦਰ ਨਗਰ ਵਿਖੇ ਦਰਸ਼ਨ ਕਰਨ ਆਏ ਹਨ। ਸੰਗਤਾਂ ਭਾਟ ਸਿੰਘ ਬਰਾਦਰੀ ਭਾਟੇ ਵਾਲਾ ਗੁਰੂ ਸ਼੍ਰੀ ਅੰਮ੍ਰਿਤਸਰ ਵੱਲੋਂ ਉਹਨਾਂ ਦਾ ਪੂਰੀ ਔਰ ਸਵਾਗਤ ਕੀਤਾ ਗਿਆ ਤੇ ਜੀ ਆਇਆਂ ਨੂੰ ਆਖਿਆ ਗਿਆ। ਅਸੀਂ ਡਾਕਟਰ ਸਾਹਿਬ ਦੇ ਨਾਲ ਤਦ ਜੁੜੇ ਹਾਂ ਕਿ ਡਾਕਟਰ ਸਾਹਿਬ ਦੇ ਸਾਦਗੀ, ਡਾਕਟਰ ਸਾਹਿਬ ਦੇ ਕੰਮਾਂ ਦੀ ਰਵਾਨਗੀ ਔਰ ਡਾਕਟਰ ਸਾਹਿਬ ਜਿਹੜੇ ਦੁੱਖ ਸੁੱਖ ਦੇ ਲੋਕਾਂ ਦੇ ਖਲੋਂਦੇ ਨੇ, ਉਹਦੇ ਵੇਖ ਕੇ ਨਾ ਅਸੀਂ ਡਾਕਟਰ ਸਾਹਿਬ ਦੇ ਨਾਲ ਜੁੜੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਬਹੁਤ ਵਧੀਆ ਕਾਰਜ ਕਰ ਰਹੀ ਹੈ, ਬਿਜਲੀ ਫ੍ਰੀ ਹੈ, ਕਈ ਕੁਝ ਹੋਰ ਉਪਰਾਲੇ ਹੋ ਰਹੇ ਆ ਜਿੰਨਾ ਆਮ ਜਨਤਾ ਨੂੰ ਸੁੱਖ ਮਿਲੇ ਔਰ ਆਮ ਜਨਤਾ ਸੁੱਖ ਸ਼ਾਂਤੀ 'ਚ ਰਹੇ। ਨਸ਼ੇ ਵੀ ਬੜੀ ਤਿਆਰੀ ਦੇ ਕਰ ਰਹੇ ਵੀ ਫੜਦੇ ਨੇ ਆਦਮੀ ਔਰ ਔਰਤਾਂ ਜਿਨ੍ਹਾਂ ਨੇ ਨਸ਼ੇ ਵੇਚਦੇ ਔਰ ਜਿਹੜੇ ਕਰਦੇ ਆ, ਜਿਹੜੇ ਕਰਾਉਂਦੇ ਆ, ਉਹਨਾਂ ਤੇ ਪੂਰਾ ਉਹਨਾਂ ਨੇ ਸ਼ਿਕੰਜਾ ਕੱਸਿਆ। ਇਸ ਕਰਕੇ ਨਾ ਆਮ ਜਨਤਾ ਇਹਨਾਂ ਦੀ ਕਾਰਜਕਾਰੀ ਤੋਂ ਬਹੁਤ ਖੁਸ਼ ਹੈ। ਤੇ ਅਸੀਂ ਵੀ ਭਾਟ ਸਿੰਘ ਬਰਾਦਰੀ ਇਹਨਾਂ ਨਾਲ ਪ੍ਰਣ ਮੰਨੇ ਆ ਵੀ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਆ। ਅੱਜ ਸਾਡੇ ਵਰਕਰ ਜਿਹੜੇ ਸਾਡੇ ਸੰਗਤ ਦੇ ਸਾਰੇ ਜੁੜੇ ਆ ਤੇ ਆਮ ਆਦਮੀ ਪਾਰਟੀ ਨਾਲ ਜੁੜੇ, ਡਾਕਟਰ ਸਾਹਿਬ ਨਾਲ, ਨਿੱਝਰ ਸਾਹਿਬ ਨਾਲ ਜੁੜੇ ਆ, ਕਿਉਂਕਿ ਨਿੱਝਰ ਸਾਹਿਬ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਖਲੋਵਾਂਗੇ ਔਰ ਆਮ ਆਦਮੀ ਪਾਰਟੀ ਦੀ ਸੇਵਾ ਕਰਾਂਗੇ ਔਰ ਸਾਧ ਸੰਗਤ ਦੀ ਸੇਵਾ ਕਰਾਂਗੇ ਜੀ।
ਅੱਜ ਦਾ ਜਿਹੜਾ ਪ੍ਰੋ- ਪ੍ਰੋਗਰਾਮ ਉਲੀਕਿਆ ਗਿਆ, ਉਹਦੇ ਬਾਰੇ ਥੋੜਾ ਜਿਹਾ ਵਿਸਤਾਰ ਨਾਲ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਗੁਰਦੁਆਰਾ ਅਜੀਤ ਜੱਥਾ ਜੰਝ ਘਰ ਬਹਾਦਰ ਨਗਰ ਚ ਆਏ ਹਾਂ ਔਰ ਇੱਥੇ ਭਾਟ ਬਰਾਦਰੀ ਨੇ ਬਹੁਤ ਜ਼ਿਆਦਾ ਮਾਣ ਦਿੱਤਾ।
ਅਜੀਤ ਜਥਾ ਚੰਡੀਗੜ੍ਹ ਬਹਾਦਰ ਨਗਰ।
ਜੋ ਪ੍ਰਧਾਨ ਜੀ ਮੇਰੇ ਨਾਲ ਖੜੇ ਨੇ ਔਰ ਇਹਨਾਂ ਨੇ ਕਿਹਾ ਸੀ ਆਓ, ਔਰ ਆ ਕੇ ਮੈਂ ਮੇਰੀ ਤਾਂ ਅੱਖਾਂ ਖੁੱਲੀਆਂ ਰਹਿ ਗਈ ਕਿ ਇੰਨਾ ਪਿਆਰ ਵੀ ਕਿਸੇ ਨੂੰ ਕੋਈ ਦੇ ਸਕਦਾ। ਸੋ ਬੜਾ ਚੰਗਾ ਲੱਗਾ ਆ ਕੇ ਔਰ ਕੋਈ ਇਹਨਾਂ ਦੀ ਕੋਈ ਡਿਮਾਂਡ ਨਹੀਂ, ਕੋਈ ਨਹੀਂ, ਕੋਈ ਕੁਛ ਨਹੀਂ, ਬਸ ਇਹਨਾਂ ਨੇ ਮਾਣ ਹੀ ਦਿੱਤਾ ਬੁਲਾ ਕੇ ਮੈਨੂੰ ਇੱਥੇ। ਔਰ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਮੈਂ ਇਹੋ ਜਿਹਾ ਕੋਈ ਕੰਮ ਨਾ ਮੇਰੇ ਕੋਲ ਹੋ ਜਾਏ ਕਿਤੇ ਗਲਤੀ ਨਾਲ ਕਿ ਮੈਂ ਇਹਨਾਂ ਨਜ਼ਰਾਂ 'ਚ ਨੀਵਾਂ ਹੋ ਜਾਂ ਔਰ ਅਸੀਂ ਰਲ ਮਿਲ ਕੇ ਇਸ ਇਲਾਕੇ ਨੂੰ ਡਿਵੈਲਪ ਕਰਾਂਗੇ, ਪੂਰੇ ਦੱਖਣੀ ਨੂੰ ਡਿਵੈਲਪ ਕਰਾਂਗੇ। ਔਰ ਮੇਰੀ ਮੈਨੂੰ ਆਸ ਹੈ ਕਿ ਅਗਲੇ ਦੋ ਸਾਲਾਂ ਵਿੱਚ ਅਸੀਂ ਅੰਮ੍ਰਿਤਸਰ 'ਚ ਦੱਖਣੀ ਹਲਕਾ ਜਿਹੜਾ ਹੈ ਸਾਰੇ ਹਲਕਿਆਂ 'ਚ ਚੰਗਾ ਬਣ ਜਾਏਗਾ। ਈਵਨ ਨਾਰਥ ਜਿੱਥੇ ਬਹੁਤ ਅਮੀਰ ਲੋਕ ਰਹਿੰਦੇ ਆ, ਉਹਨੂੰ ਵੀ ਚੰਗਾ ਬਣਾ ਬਣਾ ਕੇ ਰੱਖਾਂਗੇ ਇਹਨੂੰ। ਪਾਣੀ ਮਿਲੇਗਾ ਸਭ ਨੂੰ, ਸੜਕਾਂ ਸਾਫ਼ ਹੋਣਗੀਆਂ, ਸੀਵਰ ਸਾਫ਼ ਹੋਣਗੇ, ਸਾਡੇ ਸਟਰੀਟ ਲਾਈਟਸ ਹੋਣਗੀਆਂ ਔਰ ਨਹਿਰ ਦੇ ਨਾਲ ਨਾਲ ਪੂਰਾ ਇੱਕ ਸੈਰ ਸੈਰ ਕਰਨ ਦਾ ਸਿਸਟਮ ਬਣਿਆ ਹੋਏਗਾ ਜਿੱਥੇ ਲੋਕ ਜਾ ਕੇ ਐਕਸਰਸਾਈਜ਼ ਕਰਨ, ਰਿਲੈਕਸ ਕਰਨਗੇ ਤੇ ਜਿਮ ਲਾਵਾਂਗੇ। ਸਪੋਰਟਸ ਵਾਸਤੇ ਬਹੁਤ ਮੈਂ ਕਰਨਾ, ਜਿੰਨੇ ਆ ਪੁਲ ਹੈਗੇ ਆ, ਪੁਲਾਂ ਥੱਲੇ ਅਸੀਂ ਜਾਲੇ ਲਾ ਕੇ ਤੇ ਜੰਗਲੇ ਲਗਾ ਕੇ ਤੇ ਉੱਥੇ ਅਸੀਂ ਸਪੋਰਟਸ ਦਾ ਅਰੇਂਜਮੈਂਟ ਕਰਨਾ ਹੈ, ਇਹ ਡਿਸਾਈਡ ਕੀਤਾ ਹੋਇਆ। ਪਿੰਡ 'ਚ ਸਾਡੇ ਕੋਲ ਤਿੰਨ ਚਾਰ ਜਗ੍ਹਾ ਹੈਗੀਆਂ ਨੇ ਜਿੱਥੇ ਖੇਡਣ ਦੇ ਗਰਾਊਂਡ ਬਣਨਗੇ। ਸ਼ਹਿਰ ਦੇ ਜਿਹੜਾ ਸਕੱਤਰੀ ਬਾਗ ਆ, ਉਹ ਦੋ ਗਰਾਊਂਡਾਂ ਤਿਆਰ ਹੋਈਆਂ, ਇੱਕ ਸਟੇਡੀਅਮ ਇੰਡੋਰ ਤਿਆਰ ਹੋਇਆ, ਇੱਕ ਬਾਹਰ ਤਿਆਰ ਹੋਇਆ ਔਰ ਨਿੱਕੇ ਨਿੱਕੀ ਜਗ੍ਹਾ ਹੋਰ ਖਾਲੀ ਜੋ ਦਰਖਤ ਨਹੀਂ ਹੈਗੇ, ਉੱਥੇ ਅਸੀਂ ਕ੍ਰਿਕਟ ਦੇ ਨੈਟਸ ਜਾਂ ਵਾਲੀਬਾਲ ਜਾਂ ਬਾਸਕਟਬਾਲ ਕਰਨਾ ਹੈ। ਸੋ ਦੋ ਸਾਲਾਂ ਤੁਹਾਨੂੰ ਬੱਚੇ ਸਾਰੇ ਹਲਕੇ 'ਚ ਖੇਡਦੇ ਨਜ਼ਰ ਆਉਣਗੇ। ਇਹ ਮੇਰੀ ਤਮੰਨਾ ਹੈ, ਮੇਰੀ ਇੱਛਾ ਔਰ ਮੇਰੀ ਇਹ ਵੀ ਤਮੰਨਾ ਕਿ ਜਿਹੜੇ ਸਕੂਲ ਉਹਨਾਂ ਕੋਲ ਗਰਾਊਂਡਾਂ ਨਹੀਂ ਹੈਗੀਆਂ, ਉਹ ਵੀ ਸਕੱਤਰੀ ਬਾਗ ਜਾ ਕੇ ਸਾਰੇ ਆਪਣੇ ਟੂਰਨਾਮੈਂਟ ਵਗੈਰਾ ਕਰਕੇ ਆਇਆ ਕਰਨਗੇ। ਸੋ ਜਿਹੜਾ ਮਾਣ, ਜਿਹੜਾ ਪਿਆਰ ਮੈਨੂੰ ਅੱਜ ਮਿਲਿਆ, ਮੈਂ ਪਰਮਾਤਮਾ ਪਾਸ ਅਰਦਾਸ ਕਰਦਾ ਹਾਂ ਕਿ ਮੈਨੂੰ ਇੰਨੇ ਜੋਗਾ ਰੱਖੀ, ਹਮੇਸ਼ਾ ਮੇਰੇ ਸਿਰ 'ਤੇ ਹੱਥ ਰੱਖੀ।
ਅ, ਡਾਕਟਰ ਸਾਹਿਬ, ਪ੍ਰਧਾਨ ਸਾਹਿਬ ਵੱਲੋਂ ਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਨਾਲ ਸਾਰੇ ਹੀ ਪਰਸਨ ਜੁੜੇ ਨੇ, ਕੀ ਕਹਿਣਾ ਚਾਹੁੰਦੇ ਹੋ?
ਜੀ, ਅ, ਪਾਰਟੀ ਦੇ ਬਹੁਤ ਅੱਛੇ ਕੰਮ ਹੋਏ ਨੇ। ਅ, ਸਭ ਤੋਂ ਜ਼ਿਆਦਾ ਕੰਮ ਤੇ ਹੈ ਕਿ ਇਲੈਕਟ੍ਰਿਸਿਟੀ ਫ੍ਰੀ ਹੋਈ ਹੈ। ਫਿਰ ਸਕੂਲਾਂ 'ਚ ਬਹੁਤ ਇੰਪਰੂਵਮੈਂਟ ਹੋਈ ਹੈ। ਮਤਲਬ ਜੇ ਅਸੀਂ ਗੱਲ ਕਰੀਏ ਕਿ ਬਾਹਠ ਸੌ ਨਵੇਂ ਸਕੂਲ ਕਲਾਸਰੂਮ ਬਣੇ ਨੇ। ਕਲਾਸਰੂਮ ਸਿਰਫ ਕਮਰਾ ਨਹੀਂ ਹੁੰਦਾ, ਉਹ 'ਚ ਡੈਸਕ, ਬੈਂਚ ਵਗੈਰਾ ਸਭ ਕੁਝ ਲੱਗਦਾ, ਉਹ 'ਚ ਪ੍ਰੋਜੈਕਟਰ ਲੱਗਦਾ, ਕਈ ਕੁਛ ਲੱਗਦਾ। ਸੋ ਇਹ ਬਾਹਠ ਸੌ ਬਣਾਏ ਨੇ, ਸੰਤਾਲੀ ਸੌ ਅਸੀਂ ਕਮਰੇ ਜਿਹੜੇ ਨੇ ਪੁਰਾਣੇ ਰੀਜਨਰੇਟ ਕੀਤੇ ਨੇ, ਬੈਂਚ ਵਗੈਰਾ ਲਗਾਏ ਨੇ। ਅਸੀਂ ਕੋਈ ਇੱਕ ਪੁਆਇੰਟ ਅੱਠ ਕਰੋ- ਲੱਖ ਜਿਹੜੇ ਨੇ ਉਹ ਡੈਸਕ ਔਰ ਟੇਬਲ ਸਕੂਲਾਂ 'ਚ ਭੇਜੇ ਨੇ। ਹਰ ਸਕੂਲ 'ਚ ਹੁਣ ਟੋਇਲਟਸ ਹੈਗੇ ਤਾਂ ਕਿ ਸਾਡੀ ਬੱਚੀਆਂ, ਸਾਡੀ ਭੈਣਾਂ, ਸਾਡੇ ਟੀਚਰਸ, ਲੇਡੀ ਟੀਚਰਸ ਨੂੰ ਕੋਈ ਮੁਸ਼ਕਲ ਨਾ ਕਿਸੇ ਤਰੀਕੇ ਦੀ ਹੋਵੇ। ਸੋ ਇਹ ਸਾਰੇ ਕੰਮ ਕੀਤੇ ਨੇ। ਬਾਕੀ ਪਾਣੀ ਦਾ ਬਹੁਤ ਜ਼ਿਆਦਾ ਕੰਮ ਕੀਤਾ ਹੈ ਸਾਡੀ ਸਰਕਾਰ ਨੇ। ਜਿਹੜਾ ਬਾਹਠ ਪਰਸੈਂਟ ਪਾਣੀ ਇਸਤੇਮਾਲ ਹੋ ਰਿਹਾ ਸੀ ਪੰਜਾਬ ਦਾ, ਬਾਕੀ ਹਰਿਆਣੇ, ਰਾਜਸਥਾਨ ਜਾਣ ਡਿਆ ਸੀਗਾ, ਉਹ ਅਸੀਂ ਅਠਾਸੀ ਪਰਸੈਂਟ ਤੇ ਖਿੱਚ ਕੇ ਲੈ ਆਏ ਹਾਂ ਔਰ ਅਸੀਂ ਬਹੁਤ ਛੇਤੀ ਇਸ ਸਾਲ ਦੇ ਅੰਦਰ ਅੰਦਰ ਅਸੀਂ ਇਹਨੂੰ ਸੌ ਪਰਸੈਂਟ ਤੇ ਲੈ ਕੇ ਜਾਣਾ। ਉਹ ਇਹ ਤਾਂ ਹੋਇਆ ਕਿਉਂਕਿ ਖਾਲ ਖਾਲੀ ਕਰਾਏ ਨੇ, ਨਹਿਰਾਂ ਜਿਹੜੀਆਂ ਨਹੀਂ ਸੀ ਚੱਲਣ ਡੀਆਂ ਉਹਨਾਂ ਨੂੰ ਖਾਲੀ ਖੁਲੀ ਕਰਾ ਕੇ ਚਲਾਇਆ ਔਰ ਟੇਲ ਐਂਡ ਤੱਕ ਪਾਣੀ ਭੇਜਿਆ। ਸੋ ਉਪਰਾਲੇ ਬਹੁਤ ਜ਼ਿਆਦਾ ਨੇ ਸਾਡੇ ਔਰ ਇਹ ਬਹੁਤ ਲਾਜ਼ਮੀ ਹੈ। ਤੁਸੀਂ ਪਾਣੀ ਦੀ ਗੱਲ ਕੀਤੀ, ਪਾਣੀ ਦੇ ਸ਼ਹਿਰ ਤੇ ਕੋਈ ਅਸਰ ਨਹੀਂ ਹੈਗਾ ਇਸ ਗੱਲ ਦਾ, ਲੇਕਿਨ ਕਾਰੋਬਾਰ ਸ਼ਹਿਰ ਦਾ ਤਾਂ ਹੀ ਚੱਲਦਾ ਜੇ ਜ਼ਿਮੀਂਦਾਰ ਦੀ ਫਸਲ ਚੰਗੀ ਹੋਏਗੀ। ਸੋ ਸਾਡਾ ਕਨੈਕਸ਼ਨ ਇਸ ਤਰ੍ਹਾਂ ਜੁੜਿਆ ਹੋਇਆ ਸਾਰਿਆਂ ਦਾ ਔਰ ਇਸ ਕਰਕੇ ਖੁਸ਼ ਨੇ। ਔਰ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਹੀ ਜਿਹੜੀ ਮਾਨ ਸਰਕਾਰ ਹੈ ਉਹ ਨਵੇਂ ਨਵੇਂ ਉਪਰਾਲੇ ਕਰੀ ਜਾਵੇ ਔਰ ਨਵੇਂ ਨਵੇਂ ਕੰਮ ਕਰੀ ਜਾਵੇ ਔਰ ਸਾਨੂੰ ਖੂਬ ਸਾਰੇ ਫੰਡਸ ਦੇਵੇ ਜਿਹੜੇ ਕਿ ਸ਼ਹਿਰਾਂ 'ਚ ਲਗਾ ਕੇ ਅਸੀਂ, ਕਿਉਂਕਿ ਚਾਲੀ ਪਰਸੈਂਟ ਆਬਾਦੀ ਜਿਹੜੀ ਸ਼ਹਿਰਾਂ 'ਚ ਰਹਿੰਦੀ ਹੈ, ਸਾਨੂੰ ਨਹੀਂ ਪਤਾ ਸੱਠ ਪਰਸੈਂਟ ਪਿੰਡਾਂ 'ਚ ਰਹਿੰਦੀ ਹੈ, ਚਾਲੀ ਪਰਸੈਂਟ ਸ਼ਹਿਰਾਂ 'ਚ ਰਹਿੰਦੀ ਹੈ। ਸੋ ਸ਼ਹਿਰਾਂ ਨੂੰ ਸਾਫ਼ ਸੁਥਰਾ ਰੱਖਣਾ, ਵੈਲ ਲਿਟ ਰੱਖਣਾ, ਨਸ਼ਾ ਖਤਮ ਕਰਨਾ, ਪੜ੍ਹਾਈ ਦਾ ਮਿਆਰ ਤਾਂ ਚੁੱਕਣਾ, ਸਿਹਤ ਦਾ ਮਿਆਰ ਤਾਂ ਚੁੱਕਣਾ। ਅਸੀਂ ਆਪਣੇ ਹਲਕੇ 'ਚ ਨੌ ਮੁਹੱਲਾ ਕਲੀਨਿਕ ਬਣਾਏ ਨੇ। ਸੋ ਜਿਹੜਾ ਇਸ ਇਲਾਕੇ ਨੂੰ ਸਭ ਤੋਂ ਲਾਗੇ ਪੈਂਦਾ, ਸ਼ਹੀਦਾਂ ਸਾਹਿਬ ਦੇ ਬਿਲਕੁਲ ਸਾਹਮਣੇ ਪੈਂਦਾ। ਥੋੜ੍ਹਾ ਦੋ ਸੌ ਗਜ ਹੋਰ ਜਾਓ ਤੇ ਸਕੱਤਰੀ ਬਾਗ ਵਾਲਾ ਮਿਲ ਜਾਂਦਾ, ਦੋ ਸੌ ਗਜ ਹੋਰ ਅੱਗੇ ਜਾਓ ਤਾਂ ਭਗਤਾਂ ਵਾਲਾ ਮਿਲ ਜਾਂਦਾ। ਸੋ ਲਾਗੇ ਲਾਗੇ ਕਾਫੀ ਤੁਹਾਡੇ ਬਣੇ ਨੇ। ਪੱਥਰਾਂ ਵਾਲੇ ਪਾਰਕ ਬਣਿਆ ਮੁਹੱਲਾ ਕਲੀਨਿਕ, ਉਹਦੇ ਬਾਅਦ ਪੀਰਾਂ ਵਾਲੇ ਪਾਰਕ ਦਾ ਮੈਂ ਨਾਮ ਭੇਜਿਆ ਔਰ ਪਿੰਡ ਜਿਹੜਾ ਪੁਰਾਣਾ ਟੀ ਵੀ ਸੈਂਟਰ ਬੰਦਾ ਉਹਦਾ ਮੈਂ ਨਾਂ ਘੱਲਿਆ। ਸੋ ਮੈਨੂੰ ਆਸ ਹੈ ਕਿ ਜਦੋਂ ਵੀ ਨੈਕਸਟ ਸਾਡੇ ਬੈਚ ਆਏਗਾ, ਉਦੋਂ ਵੀ ਸਾਡੇ ਮੁਹੱਲਾ ਕਲੀਨਿਕ ਹੋਰ ਖੁੱਲ੍ਹ ਜਾਣਗੇ।
Thank you.